Nanak ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਗੁਰਮੁਖ ਜਨ ਅਹੰਕਾਰ ਨੂੰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਕੇ ਹਰੀ ਵਿੱਚ ਮਿਲੇ ਰਹਿੰਦੇ ਹਨ। ਕੱਲ ਵੀ ਸੁਣਿਆ ਸੀ ਕਿ ਗੁਰਮੁਖ ਹੈ ਨਾ ਜਿਹੜਾ, ਉਹ ਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹ ਹੰਕਾਰ ਨੂੰ ਆਪਣੇ ਨੂੰ ਸਤਿਗੁਰੂ ਦੇ ਸ਼ਬਦ ਰਾਹੀਂ ਸਾੜ ਦਿੰਦਾ ਹੈ ਤੇ ਪਰਮਾਤਮਾ ਵਿੱਚ ਲੀਨ ਰਹਿੰਦਾ ਹੈ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਇਹ ਉਹਦੀ ਬਹੁਤ ਵੱਡੀ ਰਹਿਮਤ ਹੈ, ਇਹ ਉਹਦਾ ਬਹੁਤ ਵੱਡਾ ਸਾਡੇ ਤੇ ਪਰ ਉਪਕਾਰ ਹੈ, ਉਹਦਾ ਤਰਸ ਹੈ ਕਿ ਉਹ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਉਂਦਾ ਹੈ ਤੇ ਆਪ ਹੀ ਉਹ ਬਖਸ਼ਿਸ਼ਾਂ ਕਰਦਾ ਹੈ। ਸਭਨਾ ਕਾ ਮਾ ਪਿਓ ਆਪ ਹੈ, ਕਿੱਡੀ ਵੱਡੀ ਬਖਸ਼ਿਸ਼ ਹੈ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ, ਕਿਉਂਕਿ ਉਹ ਸਭ ਦਾ ਮਾਂ ਪਿਓ ਆਪ ਹੀ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਦਾ ਹੈ। ਜਿਵੇਂ ਮਾਤਾ ਪਿਤਾ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਦੀ ਸੰਭਾਲ ਕਰਦੇ ਹਨ, ਇਸੇ ਤਰ੍ਹਾਂ ਪਰਮਾਤਮਾ ਸ੍ਰਿਸ਼ਟੀ ਦਾ ਮਾਲਕ ਹੈ, ਅਸੀਂ ਉਹਦੇ ਬੱਚੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਉਹ ਸਾਡਾ ਪਿਤਾ ਹੈ, ਮਾਲਕ ਹੈ, ਅਸੀਂ ਉਹਦੇ ਬੱਚੇ ਹਾਂ। ਇਸ ਕਰਕੇ ਉਹ ਆਪਣੇ ਮਾਤਾ ਪਿਤਾ ਵਾਂਗ ਸਾਡੀ ਸੰਭਾਲ ਕਰਦਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। Nanak ਨਾਮ ਧਿਆਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਜੋ ਮਨੁੱਖ ਨਾਮ ਜਪਦੇ ਹਨ, ਉਹ ਆਪਣੇ ਟਿਕਾਣੇ ਤੇ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਹਨ, ਸਮਾਏ ਰਹਿੰਦੇ ਹਨ। ਹਰੇਕ ਯੁੱਗ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਆਖੋ ਸਤਨਾਮ।
ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਪਰ ਤੇਰਾ ਭਰੋਸਾ ਹੋਵੇ, ਮੈਂ ਤੁਝ ਬਿਨਾਂ ਅਵਰ ਨਾ ਕੋਈ। ਹੇ ਕਰਤਾਰ, ਤੂੰ ਸਾਰੀ ਕੁਦਰਤ ਨੂੰ ਰਚਣ ਵਾਲਾ ਹੈ, ਰਚਣ ਦੇ ਯੋਗ ਹੈ। ਤੇਰੇ ਬਿਨਾਂ ਤੇਰੇ ਜਿੱਡਾ ਕੋਈ ਹੋਰ ਮੈਨੂੰ ਦਿਸਦਾ ਨਹੀਂ, ਤੇ ਮੈਂ ਜਿਹਦੇ ਅੱਗੇ ਅਰਦਾਸ ਕਰਦਾ, ਮੈਂ ਹੋਰ ਥਾਉ ਨਾਹੀ। ਜਿਸ ਪੈ ਕਰੋ ਬੇਨਤੀ। ਜਦੋਂ ਕਿਸੇ ਤੇ ਆਪਾਂ ਡੋਰੀ ਛੱਡ ਦਈਏ, ਪਰਮਾਤਮਾ ਤੇ ਡੋਰੀ ਛੱਡ ਦਈਏ, ਕਈ ਮਨੁੱਖਾਂ ਤੇ ਵੀ ਆਪਾਂ ਕਹਿ ਦਿੰਦੇ ਆ ਬਸ ਤੇਰੀ ਜ਼ਿੰਮੇਵਾਰੀ ਹੈ, ਤੈਂ ਹੀ ਕਰਨਾ ਹੈ, ਤਾਂ ਉਹ ਆਪਣੀ ਜ਼ਿੰਮੇਵਾਰੀ ਸਮਝਦਾ ਹੈ ਵੀ ਮੇਰੇ ਤੇ ਇਹਨੇ ਡੋਰੀ ਸਿੱਟੀ ਹੈ। ਇਸ ਤਰ੍ਹਾਂ ਜਦੋਂ ਪਰਮਾਤਮਾ ਤੇ ਡੋਰੀ ਸਿੱਟ ਦੇਂਗਾ ਨਾ, ਤੇ ਫਿਰ ਤੇਰੇ ਉਹ ਕਾਰਜ ਸਵਾਰ ਦੇਗਾ। ਆਖੋ ਸਤਨਾਮ। ਪ੍ਰਭ ਡੋਰੀ ਹਾਥ ਤੁਮਾਰੇ, ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਉਹ ਆਪ ਤਾਂ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ ਤੇ ਆਪ ਹੀ ਫਿਰ ਨਾਸ ਕਰਨ ਵਾਲਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਸਭ ਥਾਈਂ ਪਰਮਾਤਮਾ ਦਾ, ਹਰੀ ਦਾ ਹੁਕਮ ਵਰਤ ਰਿਹਾ ਹੈ ਸਾਰੀ ਸ੍ਰਿਸ਼ਟੀ ਦੇ ਉੱਪਰ। ਜੋ ਉਹ ਕਰਦਾ ਹੈ ਸੋਈ ਹੁੰਦਾ ਹੈ। ਭਾਵੇਂ ਕਿ ਸਾਨੂੰ ਉਹਦੇ ਕੰਮ ਕਰਨ ਵਿੱਚ ਕਈ ਉਹਦੇ ਕੰਮ ਦੁੱਖ ਜਾਪਦੇ ਆ ਤੇ ਕਈ ਉਹਦੇ ਕੰਮ ਸੁੱਖ ਜਾਪਦੇ ਆ, ਪਰ ਨਹੀਂ, ਉਹ ਪਰਮਾਤਮਾ ਜੋ ਕਰਦਾ ਹੈ ਸਹੀ ਕਰਦਾ ਹੈ ਤੇ ਜੋ ਉਹ ਕਰਦਾ ਉਹੀ ਹੁੰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਜੋ ਮਨੁੱਖ ਗੁਰੂ ਜੀ ਦੇ ਸਨਮੁਖ ਰਹਿੰਦਾ ਹੈ, ਉਹਨੂੰ ਪ੍ਰਭੂ ਵਡਿਆਈਆਂ ਬਖਸ਼ ਦਿੰਦਾ ਹੈ। ਉਹ ਉਸ ਹਰੀ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ, ਮਿਲ ਜਾਂਦਾ ਹੈ ਤੇ ਭਰੋਸਾ ਰੱਖਦਾ ਹੈ। ਗੁਰਮੁਖ Nanak ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਇਸ ਕਰਕੇ ਗੁਰੂ ਦੇ ਸਨਮੁਖ ਹਰੀ ਨੂੰ ਸਿਮਰਦੇ ਹਨ, ਤੇ ਸਾਰੇ ਇਸ ਕਰਕੇ ਉਸ ਗੁਰੂ ਨੂੰ ਆਖੋ ਕਿ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ। ਗੁਰਮੁਖ Nanak ਆਰਾਧਿਆ ਸਭ ਆਖੋ ਧੰਨ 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 ਗੁਰ ਸੋਈ। ਜਦੋਂ ਉਹਨੂੰ ਮਾਂ ਪਿਓ ਸਮਝ ਲੈ, ਜੇ ਹੁਣ ਮਾਤਾ ਪਿਤਾ ਨੂੰ ਛੱਡ ਕੇ ਤੇ ਬੰਦਾ ਹੋਰ ਕਿਤੋਂ ਮੰਗਦਾ ਤੁਰਿਆ ਫਿਰੇ ਤੇ ਫਿਰ ਮਾਤਾ ਪਿਤਾ ਨੂੰ ਤੇ ਵਿਸ਼ਵਾਸ ਨਹੀਂ ਰਹਿੰਦਾ ਤੇ ਨਾ ਹੀ ਉਹਨੂੰ ਭਰੋਸਾ ਰਹਿੰਦਾ, ਕਿਉਂਕਿ ਉਹਨੂੰ ਪਤਾ ਹੈ ਵੀ ਮੈਂ ਇੱਕ ਥਾਂ ਟਿਕੀ ਨਹੀਂ ਰਿਹਾ, ਮੈਂ ਆਪਣੇ ਮਾਂ ਪਿਓ ਗੁਰੂ ਤੇ ਭਰੋਸਾ ਨਹੀਂ ਰੱਖ ਰਿਹਾ। ਸਤਿਗੁਰੂ ਕਹਿੰਦੇ ਆ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਪਰ ਤੇਰਾ ਦ੍ਰਿੜ ਭਰੋਸਾ ਨਹੀਂ ਵੱਜਦਾ, ਤੂੰ ਜਗ੍ਹਾ ਜਗ੍ਹਾ ਤੇ ਤੁਰਿਆ ਫਿਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਭਗਤ ਕਬੀਰ ਜੀ ਸਾਨੂੰ ਸੁਚੇਤ ਕਰਦੇ ਐ ਕਿ ਅਸੀਂ ਸਭ ਇਹਨਾਂ ਕਰਮਾਂ ਧਰਮਾਂ ਵਿੱਚ ਇਹ ਕਰਦੇ ਤੁਰੇ ਜਾਂਦੇ ਹਾਂ, ਪਰ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ। ਕੋਈ ਪੂਜਾ ਕਰਕੇ ਤੁਰ ਜਾਂਦਾ ਹੈ, ਕਿਸੇ ਨੂੰ ਦਫਨਾ ਦਿੱਤਾ ਜਾਂਦਾ ਹੈ, ਕਿਸੇ ਦਾ ਸੰਸਕਾਰ ਕੀਤਾ ਜਾਂਦਾ ਹੈ। ਭਗਤ ਕਬੀਰ ਜੀ ਕਹਿੰਦੇ ਆ, ਵੇਖ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ। ਹਿੰਦੂ ਧਰਮ ਦੇ ਲੋਕ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਹਨ, ਰੱਬ ਦੀ ਗੱਲ ਨੂੰ, ਪਰਮਾਤਮਾ ਦੀ ਗੱਲ ਨੂੰ ਸਮਝਦੇ ਨਹੀਂ। ਇਸੇ ਤਰ੍ਹਾਂ ਸਿੱਖ ਗੁਰੂ ਦੀ ਪੂਜਾ ਕਰਦਾ ਹੈ, ਸਤਿਕਾਰ ਕਰਦਾ ਹੈ, ਪਰ ਗੁਰੂ ਦੀ ਗੱਲ ਨੂੰ ਸਮਝਦਾ ਨਹੀਂ। ਮੁਸਲਮਾਨ ਰੱਬ ਨੂੰ ਮੱਕੇ ਵਿੱਚ ਹੀ ਸਮਝ ਕੇ ਉਧਰ ਸਿਜਦੇ ਕਰਦੇ ਰਹਿੰਦੇ ਹਨ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੂੰ ਨਾ ਪਾਈ। ਪਰ ਹਿੰਦੂਆਂ ਨੇ ਆਪਣੇ ਮੁਰਦੇ ਸਾੜ ਦਿੱਤੇ, ਮੁਸਲਮਾਨਾਂ ਨੇ ਦੱਬ ਦਿੱਤੇ। ਇਸੇ ਵਿੱਚ ਹੀ ਝਗੜਦੇ ਰਹੇ ਕਿ ਸੱਚਾ ਕੌਣ ਹੈ। ਹੇ ਮਾਲਕ ਤੂੰ ਕਿਹੋ ਜਿਹਾ ਹੈ, ਇਹ ਸਮਝ ਦੋਹਾਂ ਧਿਰਾਂ ਨੂੰ ਨਾ ਆਈ, ਨਾ ਮੁਸਲਮਾਨਾਂ ਨੂੰ ਨਾ ਹਿੰਦੂਆਂ ਨੂੰ। ਮਨ ਰੇ ਸੰਸਾਰ ਅੰਧ ਗਹਿਰਾ, ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਵਿੱਚ ਹਨੇਰਾ ਹੀ ਹਨੇਰਾ ਬਣਿਆ ਰਹਿੰਦਾ। ਚੌਦਿਸ ਪਸਰਿਓ ਹੈ ਜਮ ਜੇਵਰਾ, ਚੌਹੀ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਲੋਕ ਉਹ ਉਹ ਕੰਮ ਹੀ ਕਰ ਰਹੇ ਹਨ ਜਿਨ੍ਹਾਂ ਨਾਲ ਹੋਰ ਅਗਿਆਨਤਾ ਵਿੱਚ ਫਸਦੇ ਜਾਣਾ ਹੈ।